ਦੀਦੀ, ਮੈਂ ਆ ਗਈ ਜੇ।
ਆ ਗਈ ਤੇ ਫਿਰ ਚੱਲ ਕੰਮ ਕਰ।
ਹਾਂਜੀ।
ਐਨੀ ਲੇਟ ਕਿਉਂ ਆਈ ਅੱਜ?
ਦੀਦੀ, ਥੋੜੀ ਤਬੀਅਤ ਨਹੀਂ ਠੀਕ ਸੀ ਮੇਰੀ, ਤਾਂ ਕਰਕੇ।
ਇੱਕ ਤੇ ਇਹਨਾਂ ਨੇ ਕੰਮ ਕਰਨਾ, ਪਤਾ ਨਹੀਂ ਸਵਾਦ ਦਾ ਕਰਨਾ ਵੀ ਹੈ ਕਿ ਨਹੀਂ। ਉੱਤੋਂ ਟਾਈਮ ਨਾਲ ਕਦੀ ਆਉਣਾ ਹੀ ਨਹੀਂ ਹੁੰਦਾ। ਤਨਖਾਹ ਇਹਨਾਂ ਨੂੰ ਟਾਈਮ ਤੇ ਟਾਈਮ ਚਾਹੀਦੀ ਹੈ। ਵੇਖਾਂ ਤਾਂ ਸਹੀ ਜਾ ਕੇ ਕਰਨ ਕੀ ਡਈ ਹੈ। ਰਹਿਣ ਦੇ ਤੂੰ ਭਾਂਡੇ, ਮੈਂ ਆਪੇ ਧੋ ਲਾਂਗੀ। ਤੂੰ ਹੋਰ ਕੋਈ ਕੰਮ ਕਰ ਜਾ ਕੇ।
ਦੀਦੀ, ਤੁਸੀਂ ਕਿਉਂ ਭਾਂਡੇ ਧੋਗੇ? ਤੁਸੀਂ ਰਹਿਣ ਦਿਓ, ਮੈਂ ਧੋ ਲਾਂਗੀ ਹੌਲੀ ਹੌਲੀ।
ਨਹੀਂ ਨਹੀਂ, ਮੈਂ ਆਪੇ ਧੋ ਲਾਂਗੀ। ਐਵੇਂ ਦਵਾਈ ਦੀ ਸਮੈਲ ਜੀ ਆਈ ਜਾਣੀ ਆ। ਅੱਜ ਬਿਮਾਰ ਥੋੜੀ ਹੋਣਾ ਵਾ। ਜਾ ਤੂੰ ਕੋਈ ਹੋਰ ਕੰਮ ਵੇਖ ਜਾ ਕੇ। ਪਤਾ ਨਹੀਂ ਕਿੱਥੋਂ ਬਿਮਾਰ ਹੋ ਕੇ ਆ ਗਈ ਹੈ। ਸਾਰੀਆਂ ਬਿਮਾਰੀਆਂ ਸਾਡੇ ਘਰ ਚ ਵਾੜ ਦੇਣੀਆਂ ਨੇ ਲਿਆ ਕੇ। ਨਹੀਂ ਠੀਕ ਤੇ ਤੂੰ ਨਾ ਆ, ਤੂੰ ਦੱਸ ਦੇ ਵੀ ਮੈਂ ਨਹੀਂ ਠੀਕ ਹੈਗੀ।
ਦੀਦੀ ਨੇ ਤੇ ਗੁੱਸਾ ਕਰ ਲਿਆ, ਆਪੇ ਧੋਣਗੇ ਭਾਂਡੇ। ਮੈਂ ਫਟਾਫਟ ਬਾਹਰ ਦਾ ਖਲੇਰਾ ਚੁੱਕ ਦੇਵਾਂ, ਨਹੀਂ ਤਾਂ ਮੈਨੂੰ ਕਿਤੇ ਕੰਮ ਤੋਂ ਨਾ ਕੱਢ ਦੇਣ। ਬੜੀ ਮੁਸ਼ਕਲ ਆਏਗੀ ਮੈਨੂੰ। ਬੱਚਿਆਂ ਦੀ ਤਾਂ ਇਸ ਮਹੀਨੇ ਦੀ ਫੀਸ ਵੀ ਦੇਣੀ ਹੈ, ਕਿਤੇ ਪੈਸੇ ਨਾ ਕੱਟ ਲੈਣ। ਦੀਦੀ, ਮੈਂ ਬਸ 2 ਮਿੰਟ ਚ ਕਰ ਦਾਂਗੀ।
ਛੱਡ ਦੇ, ਤੈਨੂੰ ਸਮਝ ਨਹੀਂ ਆਉਂਦੀ ਇੱਕ ਵਾਰੀ ਗੱਲ? ਮੈਂ ਆਪੇ ਕਰ ਲੂੰਗੀ। ਜਾ ਤੂੰ ਉੱਧਰ ਜਾ ਕੇ ਕੱਪੜਾ ਕੁਪੜਾ ਫੇਰ।
ਦੀਦੀ, ਤੁਸੀਂ ਕਿਉਂ ਗੁੱਸੇ 'ਚ ਕਰਦੇ ਪਏ ਹੋ?
ਮੈਂ ਗੁੱਸੇ 'ਚ ਨਹੀਂ ਕਰ ਰਹੀ, ਤੇਰੀ ਤਬੀਅਤ ਨਹੀਂ ਠੀਕ। ਤੂੰ ਜਾ, ਜਿੱਧਰ ਮੈਂ ਭੇਜਿਆ ਉੱਧਰ ਜਾ।
ਫੋਨ ਆ ਗਿਆ। ਹਾਂਜੀ।
ਮੈਡਮ ਹੈਗੇ ਘਰ?
ਹੈਗੇ ਮੈਡਮ ਤਾਂ, ਤੁਸੀਂ ਕਿਹਨੂੰ ਮਿਲਣਾ ਜੇ? ਮੈਂ ਤੁਹਾਨੂੰ ਪੁੱਛਦੀ ਪਈ, ਤੁਸੀਂ ਮੈਡਮ ਨੂੰ ਕੀ ਕਹਿਣਾ ਜੇ? ਪਹਿਲਾਂ ਮੈਨੂੰ ਤਾਂ ਦੱਸੋ, ਮੈਡਮ ਨਾਲ ਮੈਂ ਮਿਲਵਾ ਦੇਣੀ ਤੁਹਾਨੂੰ।
ਮੇਰੀ ਗੱਲ ਸੁਣ, ਮੈਡਮ ਤੂੰ ਆ ਕਿ ਉਹ ਆ?
ਨਹੀਂ, ਉਹੀ ਹੈਗੇ ਨੇ, ਮੈਂ ਤਾਂ ਘਰ ਬਸ ਕੰਮ ਕਰਦੀ ਉਹਨਾਂ ਦੇ।
ਤੇ ਮੈਨੂੰ ਫੋਨ ਕਰਕੇ ਸੱਦਿਆ ਉਹਨਾਂ ਨੇ, ਹੈਗੇ ਕਿੱਥੇ ਆ? ਮੱਥੇ ਤੇ ਲਵਾ।
ਕੱਪੜੇ ਤੇ ਤੂੰ ਕੋਈ ਖਾਸ ਨਹੀਂ ਪਾਏ ਹੋਏ।
ਕਿਉਂ?
ਆਈ ਕਿਹੜੇ ਪਾਸੇ ਕੰਮ ਇੱਧਰ? ਕੀ ਕੰਮ ਹੈ ਤੈਨੂੰ?
ਤੂੰ ਮੇਰੇ ਕੱਪੜਿਆਂ ਤੋਂ ਯਾਰ ਕੀ ਹਿਸਾਬ ਲਾਉਣ ਡਈ ਆ? ਤੈਨੂੰ ਕਹਿਣ ਤੇ ਡਈ ਆ, ਮੈਨੂੰ ਮੈਡਮ ਨੇ ਬੁਲਾਇਆ ਵਾ, ਮੈਂ ਕੰਮ ਕਰਨ ਆਈ ਆ। ਕੰਮ ਦੇ ਸਿਲਸਿਲੇ 'ਚ ਬੁਲਾਇਆ ਮੈਡਮ ਨੇ ਮੈਨੂੰ। ਉਹਨਾਂ ਕੋਲ ਕੰਮ ਨਹੀਂ ਹੁੰਦਾ ਘਰ ਦਾ।
ਨਹੀਂ, ਤੈਨੂੰ ਲੋੜ ਨਹੀਂ ਇੱਥੇ ਆਉਣ ਦੀ। ਮੈਂ ਕੰਮ ਇੱਥੇ ਕਰਦੀ ਹੈਗੀ ਆ। ਮੈਡਮ ਦੇ ਮੈਂ ਇੱਥੇ ਬੜੇ ਸਾਲਾਂ ਤੋਂ ਲੱਗੀ ਹੋਈ ਕੰਮ ਕਰਨ।
ਉਹ ਮੇਰੀ ਗੱਲ ਸੁਣ, ਮੇਰੇ ਨਾਲ ਆਡਾ ਨਾ ਲਾ। ਆ ਸੱਟਾਂ ਤੇ ਤੈਨੂੰ ਲੱਗੀਆਂ ਵਾ, ਹੱਥ ਤੇਰਾ ਲੱਗਦਾ ਟੁੱਟ ਗਿਆ ਵਾ, ਤੇ ਕੰਮ ਕਿੱਥੋਂ ਕਰ ਲੇਂਗੀ, ਹੈਂ? ਮੈਨੂੰ ਨਾਲੇ ਮੈਡਮ ਨੇ ਬੁਲਾਇਆ ਵਾ, ਆ ਮੇਰੇ ਨਾਲ ਆਡਾ ਲਾਉਣ ਦੀ ਲੋੜ ਨਹੀਂ ਆ। ਮੈਡਮ ਨਾਲ ਗੱਲ ਕਰਾ।
ਮੈਡਮ ਜੀ।
ਹਾਂਜੀ। ਅੰਜੂ, ਉਹਨੂੰ ਆਣ ਦੇ ਅੰਦਰ, ਤੂੰ ਆਪਣਾ ਕੰਮ ਕਰ ਜਾ ਕੇ।
ਵੇਖਿਆ, ਐਵੇਂ ਬੋਲੀ ਜਾਂਦੀ ਆ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਸੱਦਿਆ ਸੀ ਤੁਸੀਂ ਕੰਮ ਲਈ, ਦੱਸੋ ਕਿਹੜਾ ਕਿਹੜਾ ਕੰਮ ਕਰਾਉਣਾ?
ਕੰਮ ਤਾਂ ਸਾਰਾ ਹੀ ਕਰਨਾ ਪੈਣਾ ਘਰ ਦਾ।
ਕਿਹੜਾ ਕਿਹੜਾ ਮੈਡਮ ਜੀ, ਦੱਸੋ ਤਾਂ ਸਹੀ।
ਕਿਚਨ ਦਾ ਕੰਮ, ਬਰਤਨ, ਝਾੜੂ, ਪੋਚਾ, ਕੱਪੜੇ, ਸਾਰਾ ਹੀ ਕੰਮ ਹੁੰਦਾ ਹੈ, ਡਸਟਿੰਗ, ਕੰਮ ਤਾਂ ਸਾਰਾ ਹੀ ਹੈ ਕਰਨ ਵਾਲਾ।
ਠੀਕ ਆ।
ਤੁਸੀਂ ਦੱਸੋ ਕਿਹੜਾ ਕਿਹੜਾ ਕਰਦੇ ਹੋ?
ਜਿਹੜਾ ਮਰਜ਼ੀ ਕਰਾ ਲਓ ਮੈਡਮ ਜੀ, ਪੈਸੇ ਲੱਗਣੇ ਆ। ਜੇ ਸਾਰੇ ਕੰਮ ਕਰਾਉਣੇ ਆ ਤੇ 3000 ਰੁਪਈਆ ਜੀ। ਜੇ ਤੁਸੀਂ ਰਸੋਈ ਦਾ ਵੀ ਸਾਰਾ ਕਰਾਉਣਾ, ਝਾੜੂ ਪੋਚਾ ਵੀ ਕਰਾਉਣਾ, ਕੱਪੜੇ ਵੀ ਕਰਾਉਣੇ, ਸਾਰਾ ਕੁਝ ਕਰਾਉਣਾ, ਤੇ ਫਿਰ ਤੇ ਰੁਪਈਆ ਲੱਗੂਗਾ 5000। ਤੇ ਜੇ ਤੁਸੀਂ ਇਕੱਲਾ ਰਸੋਈ ਦਾ ਕਰਾਉਣਾ ਵਾ ਤੇ ਫਿਰ ਲੱਗੂਗਾ 3000। ਤੁਸੀਂ ਦੱਸ ਦਿਓ ਕੀ ਕਰਾਉਣਾ।
ਕੰਮ ਤਾਂ ਸਾਰਾ ਹੀ ਕਰਨ ਵਾਲਾ, ਪਰ ਕੰਮ ਮੈਨੂੰ ਚੰਗਾ ਚਾਹੀਦਾ ਹੈ। ਪੈਸੇ ਮੈਂ ਭਰਨ ਨੂੰ ਤਿਆਰ ਹਾਂ, ਪਰ ਕੰਮ ਸਾਫ਼ ਸੁਥਰਾ ਹੋਣਾ ਚਾਹੀਦਾ। ਐ ਨਹੀਂ ਕਿ ਥੋੜਾ ਜਿਹਾ ਕੀਤਾ ਤੇ ਕੰਨੀ ਖਿਸਕਾ ਗਏ, ਇੱਕ ਦਿਨ ਆਏ, ਹਫਤਾ ਛੁੱਟੀ। ਉਹ ਕੰਮ ਨਹੀਂ ਚਾਹੀਦਾ।
ਤੁਸੀਂ ਉਹਦੇ ਵਾਂਗੂ ਨਾ ਸਮਝੋ। ਆ ਜਿਹੜੀ ਖਿਲਾਰੀ ਜੇ, ਆ ਮੈਨੂੰ ਪੁੱਛਣ ਡਈ ਸੀ, ਅਸੀਂ ਕਿੱਧਰ ਆਈ ਆ। ਮੈਨੂੰ ਲੱਗਦਾ ਤੁਸੀਂ ਇਹਦੇ ਤੋਂ ਡਰੇ ਪਏ ਜੇ। ਇਹ ਕੰਨੀ ਕਤਰਾਉਂਦੀ ਹੋਣੀ ਨਾ ਕੰਮ ਤੋਂ। ਅਸੀਂ ਏਦਾਂ ਦੇ ਨਹੀਂ ਹੈਗੇ।
ਉਹ ਕੰਮ ਤੋਂ ਕੰਨੀ ਨਹੀਂ ਕਤਰਾਂਦੀ, ਉਹਦੀ ਤਬੀਅਤ ਨਹੀਂ ਠੀਕ ਹੈਗੀ। ਉਹ ਕੰਮ ਬਹੁਤ ਸੋਹਣਾ ਕਰਦੀ ਹੈ।
ਉਹ ਚਲੋ ਮੈਡਮ ਜੀ, ਅਸੀਂ ਕੀ ਲੈਣਾ ਦੇਣਾ ਵਾ, ਸਾਨੂੰ ਆਪਣੇ ਨਾਲ ਮਤਲਬ ਆ। ਠੀਕ ਆ, ਕਰ ਦੇਣੀ ਕੰਮ ਸਾਰਾ। ਰੁਪਈਆ ਲੱਗਣਾ 5000, ਕਬੂਲ? ਕਰਾਂ ਸਟਾਰਟ?
ਹਾਂ, ਪਰ ਕੰਮ ਸਾਫ਼ ਸੁਥਰਾ ਹੋਣਾ ਚਾਹੀਦਾ ਹੈ।
ਕੰਮ ਤੁਸੀਂ ਅੱਜ ਕਰਾ ਕੇ ਵੇਖ ਲਓ, ਜੇ ਤਾਂ ਤੁਹਾਨੂੰ ਸਹੀ ਲੱਗਾ ਤੇ ਸਾਰਾ ਮਹੀਨਾ ਕਰਾ ਲਿਓ, ਨਹੀਂ ਤੇ ਅੱਜ ਦੇ ਜਿਹੜੇ ਪੈਸੇ ਮੇਰੇ ਹੱਥ ਫੜਾਇਓ। ਕੰਮ ਸਾਫ਼ ਸੁਥਰਾ ਹੀ ਕਰੀਦਾ ਵਾ, ਹੁਣ ਤੱਕ ਕੰਮ ਹੀ ਕਰਦੇ ਆਏ ਆ, ਐਵੇਂ ਨਹੀਂ ਤੁਰੇ ਫਿਰਦੇ।
ਠੀਕ ਹੈ, ਮੈਨੂੰ ਮਨਜ਼ੂਰ ਹੈ, ਪਰ ਕੰਮ ਸਹੀ ਹੋਣਾ ਚਾਹੀਦਾ ਤੇ ਛੁੱਟੀ ਨਹੀਂ ਮੈਂ ਕਰਨ ਦੇਣੀ।
ਲੈ ਮੈਡਮ ਜੀ, ਆਹ ਕੀ ਗੱਲ ਹੋਈ? ਦੁੱਖ ਸੁੱਖ ਤੇ ਨਾਲ ਹੀ ਆ ਸਰੀਰਾਂ ਦੇ, ਰਿਸ਼ਤੇਦਾਰੀਆਂ ਨਾਲ ਹੀ ਆ।
ਜੇ ਛੁੱਟੀ ਕਰਨੀ ਹੈ ਤੇ ਮੈਨੂੰ ਇੱਕ ਦੋ ਦਿਨ ਪਹਿਲਾਂ ਦੱਸਣਾ ਹੈ।
ਤੁਹਾਨੂੰ ਰਾਤ ਨੂੰ ਫੋਨ ਕਰ ਦਾਂਗੇ ਵੀ ਸਵੇਰੇ ਛੁੱਟੀ ਕਰਨੀ ਹੈ।
ਐ ਨਹੀਂ ਕਿ ਐਟ ਏ ਟਾਈਮ ਦੱਸੋ ਕਿ ਮੈਂ ਬੰਦਾ ਨਾ ਅਰੇਂਜ ਕਰ ਸਕਾਂ।
ਠੀਕ ਹੈ ਮੈਡਮ ਜੀ, ਦੱਸ ਦਾਂਗੇ ਜਦੋਂ ਛੁੱਟੀ ਕਰਨੀ। ਕਰੀਏ ਕੰਮ ਫਿਰ?
ਕਰੋ।
ਮਾੜਾ ਜਿਹਾ ਸਮਝਾ ਦਿਓ।
ਚਲੋ, ਮੈਂ ਆ ਗਈ।
ਲੈ, ਰਸੋਈ ਦਾ ਹਾਲ ਵੇ ਕੀ ਬਣਾਇਆ ਵਾ। ਆ ਕੋਈ ਹਾਲ ਹੈ ਰਸੋਈ ਦਾ? ਕਿੱਦਾਂ ਭਾਂਡੇ ਮਾਂਜਣ ਵਾਲੇ ਪਏ ਆ, ਰੋਟੀਆਂ ਉਦਾਂ ਪਈਆਂ ਵਾ, ਜਿੱਥੇ ਰੋਟੀ ਬਣਾਈ ਉੱਥੇ ਖਲਾਰਾ, ਉੱਥੇ ਆਟਾ, ਉੱਥੇ ਚਕਲਾ ਵੇਲਣਾ। ਲੱਗਦਾ ਆ ਜਿਹੜੀ ਖਲੋਤੀ ਹੈ ਨਾ ਇੱਥੇ, ਇਹ ਮੈਨੂੰ ਲੱਗਦਾ ਕੋਈ ਕੰਮ ਵੀ ਨਹੀਂ ਕਰਦੀ, ਤਾਈਓ ਮੈਡਮ ਇਹ ਤੋਂ ਡਰੀ ਪਈ ਆ। ਤੇ ਆਪ ਮੈਡਮ ਕੋ ਕੰਮ ਹੁੰਦਾ ਨਹੀਂ। ਐਡੀ ਮੋਟੀ ਤਾਂ ਮੈਡਮ ਹੈਗੀ ਆ, ਮੇਰੇ ਹਿਸਾਬ ਨਾਲ ਤੇ ਉੱਠਿਆ ਨਹੀਂ ਜਾਂਦਾ ਹੋਣਾ, ਇਹਨੇ ਕੰਮ ਕਿੱਥੋਂ ਕਰ ਲੈਣਾ ਵਾ? ਚੱਲ ਸ਼ਾਮੀ ਹੋ ਜਾ ਸਟਾਰਟ। ਆ ਇੰਨੇ ਕੁ ਕੰਮ ਦੀ ਕਿਹੜੀ ਗੱਲ ਆ, ਮਿੰਟੋ ਮਿੰਟ ਕਰਕੇ ਮੈਂ ਗਾਂਹ ਜਾਇਆ ਕਰਨਾ, ਰੁਪਈਆ 5000 ਹੋਰ ਬਣ ਜਾਊਗਾ। ਮੈਂ ਨਾ ਚੁੱਪ ਕਰਕੇ ਤੇ ਇੱਕ ਕਮੇਟੀ ਹੋਰ ਪਾ ਲੂੰਗੀ ਕਿ ਨਹੀਂ। ਚਲੋ, ਇਹ ਤੇ ਮੇਰੇ ਬਾਏਂ ਹੱਥ ਦਾ ਖੇਡਿਆ ਕੰਮ ਆ, ਇਹ ਕਿਹੜੀ ਗੱਲ ਆ। ਹੋ ਜਾ ਸਟਾਰਟ। ਓ ਮੈਡਮ ਜੀ, ਆ ਦੱਸਿਓ, ਉਹ ਖਲਾਰਾ ਖਲੂਰਾ ਕਿੱਥੇ ਰੱਖਣਾ ਵਾ?
ਆ ਗਈ।
ਆਇਓ ਜਰਾ। ਓਏ ਆ ਜਾਓ ਫਿਰ, ਕਦੋਂ ਦੇ ਤੁਰੇ ਜੇ? ਹਾਂਜੀ ਮੈਡਮ ਜੀ।
ਸਭ ਤੋਂ ਪਹਿਲਾਂ ਬਰਤਨ ਸਾਫ਼ ਕਰਨੇ ਆ, ਉਸ ਤੋਂ ਬਾਅਦ ਸਾਰੀ ਸਫਾਈ ਕਰਨੀ ਹੈ ਕਿਚਨ ਦੀ, ਉਸ ਤੋਂ ਬਾਅਦ ਝਾੜੂ ਪੋਚਾ।
ਤੇ ਖਲਾਰਾ ਖਲੂਰਾ ਇਹ ਜਿਹੜਾ ਕਿੱਥੇ ਸਮੇਟਣਾ ਆਪਾਂ, ਬਾਕਸਾਂ ਦੇ ਵਿੱਚ ਕਿ ਜਾਂ ਬਾਹਰ ਸੁੱਟ ਦੇਣਾ?
ਤੁਸੀਂ ਆਪਣੇ ਘਰ ਦਾ ਬਾਹਰ ਸੁੱਟਦੇ ਜੇ?
ਉਹ ਮੈਡਮ ਜੀ, ਸਾਡੇ ਕਿੱਥੇ ਇਦਾਂ ਦੇ ਘਰ ਆ, ਜੇ ਇਦਾਂ ਦੇ ਹੋਣ ਤੇ ਘਾਟੇ ਕਾਹਦੇ?
ਨਹੀਂ, ਮੈਨੂੰ ਤਾਂ ਲੱਗਦਾ ਕਿ ਤੁਸੀਂ ਆਪਣੇ ਘਰ ਦਾ ਬਾਹਰ ਸੁੱਟਦੇ ਹੋ, ਤਾਂ ਹੀ ਮੈਨੂੰ ਇੰਨੀ ਗੱਲ ਕਹਿਤੀ।
ਮੈਡਮ ਜੀ, ਤਾਂ ਹੀ ਪੁੱਛਣ ਡਈ ਆ ਵੀ ਜਿਹੜਾ ਖਲਾਰਾ ਹੈ ਉਹ ਤਾਂ ਬਾਹਰ ਹੀ ਸੁੱਟਾਂਗੇ ਨਾ, ਗੱਲ ਸਮਝਣ ਦੀ ਕੋਸ਼ਿਸ਼ ਕਰੋ। ਦੱਸੋ ਮੈਡਮ ਜੀ।
ਕੂੜਾ ਜਿਹੜਾ ਕੂੜੇ ਡਸਟਬਿਨ 'ਚ ਸੁੱਟਣਾ ਵਾ ਤੇ ਬਾਕੀ ਚੀਜ਼ਾਂ ਸਾਰੀਆਂ ਥਾਂ ਥਾਂ ਹੀ ਰੱਖਣੀਆਂ।
ਠੀਕ ਆ।
ਠੀਕ ਹੈ।
ਕਰ ਦਿੰਨੀ ਆ, ਬਸ ਇੱਕ ਵਾਰੀ ਪੁੱਛਣਾ ਸੀ।
ਤੇੜ ਤੇ ਵੈਸੇ ਤੇਰੀ ਵੀ ਬੜੀ ਹੈਗੀ ਆ, ਮੈਨੂੰ ਲੱਗਦਾ ਨਹੀਂ ਕੰਮ ਤੂੰ ਕਰੇਂਗੀ।
ਮੈਡਮ ਜੀ, ਤੇੜ ਵਾਲੀ ਕਿਹੜੀ ਗੱਲ ਆ? ਦੱਸੋ। ਪੈਸੇ ਲੈਣੇ ਤੇ ਕੰਮ ਕਰਨਾ, ਕਿਹਦੇ ਪਿਓ ਦਾ ਥੋੜੀ ਖਾਂਦੇ ਆ, ਮਿਹਨਤ ਕਰਦੇ ਆ। ਆਹ ਘਰ ਨਹੀਂ ਤੇ ਕੋਈ ਹੋਰ ਸਹੀ। ਤੁਸੀਂ ਵੀ ਪਿਆਰ ਨਾਲ ਕਰਾਓਗੇ ਨਾ, ਫੇਰ ਹੀ ਤੇ ਟਿਕਾਂਗੀ, ਨਹੀਂ ਤੇ ਨਹੀਂ, ਬਥੇਰੇ ਘਰ ਆ। ਚਲੋ, ਕੋਸ਼ਿਸ਼ ਕਰਦੇ ਆ।
ਮੈਡਮ ਜੀ।
ਇੱਥੇ ਕਿਉਂ ਬਹਿ ਗਈ ਆ?
ਮੈਂ ਗੱਲ ਕਰਨੀ ਸੀ ਤੁਹਾਡੇ ਨਾਲ।
ਇੱਥੇ ਬੈਠੋ।
ਨਹੀਂ ਮੈਡਮ, ਮੈਂ ਤੁਹਾਡੇ ਬਰਾਬਰ ਤੇ ਅੱਜ ਦਿਨ ਤੱਕ ਨਹੀਂ।
ਮੈਂ ਇੱਕ ਵਾਰੀ ਕਿਹਾ ਨਾ ਇੱਥੇ ਬੈਠ, ਮਤਲਬ ਇੱਥੇ ਬੈਠ।
ਕੱਪੜੇ ਵੀ ਗੰਦੇ।
ਕੋਈ ਗੱਲ ਨਹੀਂ, ਤੂੰ ਇੱਥੇ ਬੈਠ।
ਮੈਡਮ ਜੀ, ਤੁਸੀਂ ਕੰਮ ਲਈ ਕਿਉਂ ਨਵੀਂ ਰੱਖ ਲਈ? ਮੈਂ ਤਾਂ ਇੰਨੇ ਸਾਲਾਂ ਦੇ ਇੱਥੇ ਕੰਮ ਕਰਦੀ ਆਣ ਡਈ ਹਾਂ। ਮੈਂ ਮੰਨਿਆ ਮੈਨੂੰ ਸੱਟ ਲੱਗੀ ਹੋਈ ਹੈ, ਥੋੜ੍ਹੀ ਤਬੀਅਤ ਖਰਾਬ ਹੈ, ਪਰ ਮੈਂ ਦਵਾਈ ਲੈਂਦੀ ਪਈ ਹਾਂ, ਛੁੱਟੀ ਨਹੀਂ ਮੈਂ ਕੋਈ ਕਰਾਂਗੀ। ਮੈਡਮ ਜੀ, ਮੇਰੇ ਬੱਚਿਆਂ ਦੀ ਫੀਸ ਜਾਣੀ ਜੇ। ਜੇ ਤੁਸੀਂ ਮੇਰਾ ਹੱਥ ਛੱਡ ਦੋਗੇ ਤੇ ਮੈਂ ਕਿੱਥੋਂ ਕੰਮ ਨਵਾਂ ਲੱਭਾਂਗੀ? ਨਾਲ ਮੈਂ ਕਿਤੇ ਹੋਰ ਕੰਮ ਕਰਨਾ ਵੀ ਨਹੀਂ ਚਾਹੁੰਦੀ। ਸ਼ੁਰੂ ਤੋਂ ਪਹਿਲਾਂ ਮੇਰੀ ਮਾਂ ਇੱਥੇ ਕੰਮ ਕਰਦੀ ਸੀ, ਬਾਅਦ ਵਿੱਚ ਮੈਂ ਆ ਗਈ ਹਾਂ। ਸਮਝਿਆ ਕਰੋ ਨਾ ਮੈਡਮ ਜੀ।
ਮੈਨੂੰ ਇੱਕ ਗੱਲ ਦੱਸ, ਆ ਟੁੱਟੇ ਹੱਥ ਨਾਲ ਤੇ ਟੁੱਟੇ ਸਿਰ ਨਾਲ ਕੰਮ ਕਰੇਂਗੀ ਹੁਣ ਤੂੰ?
ਮੈਡਮ ਜੀ, ਮੈਂ ਘਰ ਵੀ ਕਰਕੇ ਆਈ ਹਾਂ, ਆਪਣਾ ਸਾਂਭਣ ਹੀ ਡਈ ਹਾਂ।
ਬਸ, ਇੱਕ ਮਹੀਨਾ ਰੈਸਟ ਕਰ ਘਰ, ਬਾਅਦ ਦੀ ਬਾਅਦ ਚ ਵੇਖਾਂਗੇ।
ਪਰ ਮੈਡਮ ਜੀ, ਇੱਕ ਮਹੀਨਾ ਮਤਲਬ?
ਜਿਹੜੀ ਗੱਲ ਅੰਜੂ ਮੈਂ ਕਹਿਤੀ, ਕਹਿਤੀ।
ਮੈਡਮ ਜੀ, ਮੇਰੇ ਘਰ ਦਾ ਖਰਚਾ ਕਿਵੇਂ ਚੱਲੇਗਾ?
ਮੈਂ ਕਹਿ ਰਹੀ ਹਾਂ ਨਾ,
ਮੈਡਮ ਜੀ, ਉਹਨੂੰ ਤਾਂ ਬੋਲਣ ਦੀ ਜਾਚ ਨਹੀਂ, ਤੁਸੀਂ ਉਹਨੂੰ ਕਿੱਦਾਂ ਝੱਲੋਗੇ? ਉਹ ਕਿੰਨਾ
ਮੈਂ ਦੇਖ ਲਾਂਗੀ ਆਪੇ ਸਭ ਕੁਝ। ਜਦੋਂ ਮੈਂ ਕਿਹਾ ਕਿ ਇੱਕ ਮਹੀਨਾ ਰੈਸਟ ਕਰ, ਫਿਰ ਬਾਅਦ 'ਚ ਦੀ ਬਾਅਦ 'ਚ ਵੇਖਾਂਗੇ।
ਠੀਕ ਹੈ ਮੈਡਮ ਜੀ। ਮੇਰੇ ਇੱਥੇ ਦੋ ਸੂਟ ਵੀ ਪਏ, ਫਿਰ ਮੈਂ ਲੈ ਜਾਣੀ ਨਾਲ ਹੀ।
ਲੈ ਜਾਓ।
ਠੀਕ।
ਇਹਨੂੰ ਤਾਂ ਇਹੀਓ ਲੱਗਦਾ ਕਿ ਮੈਂ ਇਹਨੂੰ ਪਿਆਰ ਨਹੀਂ ਕਰਦੀ, ਮੇਰੇ ਅੰਦਰ ਨਫ਼ਰਤ ਹੀ ਭਰੀ ਹੋਈ ਹੈ। ਜੇ ਮੈਂ ਕੌੜਾ ਬੋਲਦੀ ਹਾਂ ਤੇ ਮੇਰਾ ਅੰਦਰ ਵੀ ਕੌੜਾ ਹੀ ਹੈ। ਪਰ ਮੈਂ ਤੈਨੂੰ ਕਿੱਦਾਂ ਸਮਝਾਵਾਂ? ਉਹ ਤਾਂ ਅੱਜ ਆਈ ਹੈ, ਤੈਨੂੰ ਤਾਂ ਬੋਲਣ ਦੀ ਵੀ ਤਮੀਜ਼ ਨਹੀਂ। ਤੈਨੂੰ ਤਾਂ ਕਿੰਨਾ ਚਿਰ ਹੋ ਗਿਆ ਕੰਮ ਕਰਦੀ ਨੂੰ, ਕਿੰਨੇ ਪਿਆਰ ਨਾਲ ਬੋਲਦੀ ਹੈ ਉਹ। ਉਹ ਤੇ ਆਉਂ ਲੁੱਤਰੋ ਚਲਾਉਂਦੀ ਹੈ ਜਿੱਦਾਂ ਪਤਾ ਨਹੀਂ ਕਿੰਨੀ ਕੁ ਮਹਾਰਾਣੀ ਹੁੰਦੀ ਹੈ। ਹੁਣ ਮੈਂ ਇਹਨੂੰ ਕਿੱਦਾਂ ਸਮਝਾਵਾਂ ਕਿ ਮੈਂ ਸਿਰਫ ਤੇਰੇ ਕਰਕੇ ਇੱਕ ਮਹੀਨੇ ਲਈ ਉਹ ਕੰਮ ਵਾਲੀ ਲਾਈ ਆ ਕਿ ਤੇਰੀ ਰੈਸਟ ਹੋ ਜੇ ਤੇ ਤੂੰ ਠੀਕ ਹੋ ਜੇ, ਵਾਪਸ ਮੈਂ ਤੈਨੂੰ ਹੀ ਰੱਖਾਂਗੀ ਕੰਮ ਤੇ। ਉਹਨੂੰ ਤਾਂ ਨਹੀਂ ਮੈਂ ਰੱਖਦੀ, ਜਿੱਡੀ ਉਹ ਚਤਰ ਜਨਾਨੀ ਹੈ ਨਾ, ਉਹਨੇ ਤੇ ਮੇਰਾ ਘਰ ਹੂੰਜ ਦੇਣਾ ਸਾਰਾ।
ਠੀਕ ਹੈ ਮੈਡਮ ਜੀ।
ਗੱਲ ਸੁਣ।
ਮੈਂ ਚੱਲੀ ਸਾਂ ਬਸ।
ਇੱਧਰ ਆ, ਗੱਲ ਸੁਣ।
ਹਾਂਜੀ।
ਹੱਥ ਕਰ ਆਪਣਾ।
ਮੈਡਮ ਜੀ, ਕੱਪੜੇ ਹੀ ਹੈਗੇ ਇਹਦੇ 'ਚ, ਕੁਛ ਨਹੀਂ ਹੈਗਾ। ਤੁਸੀਂ
ਹੱਥ ਕਰ ਆਪਣਾ। ਆਹ ਵਾਲਾ ਨਹੀਂ, ਆਹ ਵਾਲਾ ਹੱਥ ਕਰ। ਇਹ ਤੇਰਾ ਐਡਵਾਂਸ ਹੈਗਾ। ਤੂੰ ਚਾਹੇ ਕੰਮ ਕਰ, ਚਾਹੇ ਤੂੰ ਕੰਮ ਨਾ ਕਰ, ਪਰ ਇਹ ਤੇਰੇ ਐਡਵਾਂਸ ਹੈ। ਤੂੰ ਇੰਨੇ ਸਾਲ ਇਸ ਘਰ ਨੂੰ ਦਿੱਤੇ ਆ। ਮੈਂ ਇੰਨੀ ਵੀ ਪੱਥਰ ਦਿਲ ਨਹੀਂ ਹੈਗੀ। ਮੈਂ ਸਿਰਫ ਉਸ ਕੰਮ ਵਾਲੀ ਨੂੰ ਇੱਕ ਮਹੀਨੇ ਲਈ ਕੰਮ ਤੇ ਰੱਖਿਆ ਕਿ ਤੂੰ ਰੈਸਟ ਕਰ ਸਕੇ ਤੇ ਤੂੰ ਠੀਕ ਹੋ ਸਕੇ, ਤੇ ਵਾਪਸ ਮੈਂ ਤੈਨੂੰ ਹੀ ਰੱਖਾਂਗੀ। ਸੌਰੀ, ਤੇਰੇ ਮਦਰ ਨੂੰ ਤੇ ਤੈਨੂੰ ਇੰਨੇ ਸਾਲ ਹੋ ਗਏ ਇਸ ਘਰ 'ਚ ਕੰਮ ਕਰਦੇ। ਹੁਣ ਤੱਕ ਮੇਰਾ ਘਰ ਸਾਰਾ ਤੂੰ ਹੀ ਸਾਂਭਿਆ। ਮੇਰੇ ਬੱਚੇ ਬਾਹਰ, ਮੇਰਾ ਸਭ ਪੂਰੀ ਫੈਮਿਲੀ ਬਾਹਰ। ਮੈਂ ਬਿਮਾਰ ਹੋ ਜਾ, ਮੈਂ ਢਿੱਲੀ ਮੱਠੀ ਹੋ ਜਾ, ਮੈਨੂੰ ਵੇਖਣ ਕੋਈ ਨਹੀਂ ਆਂਦਾ। ਸਿਰਫ ਮੇਰੇ ਰਿਸ਼ਤੇਦਾਰ ਵਿੱਚੋਂ ਵੀ ਨਹੀਂ ਕੋਈ ਆਂਦਾ। ਸਿਰਫ ਮੈਨੂੰ ਸਾਂਭਿਆ ਤੇ ਤੂੰ ਸਾਂਭਿਆ। ਤੇ ਤੂੰ ਕਿੱਦਾਂ ਸੋਚ ਲਿਆ ਕਿ ਅੱਜ ਤੇਰੇ ਤੇ ਪਈ ਤੇ ਮੈਂ ਤੈਨੂੰ ਛੱਡ ਦੂੰਗੀ?
ਮੈਡਮ, ਮੈਨੂੰ ਤਾਂ ਲੱਗਾ।
ਮੈਂ ਸਿਰਫ ਤੇਰੇ ਕਰਕੇ ਉਸ ਔਰਤ ਨੂੰ ਇੱਕ ਮਹੀਨੇ ਲਈ ਰੱਖਿਆ। ਤੂੰ ਆ ਦਿਲ ਚੋਂ ਗੱਲ ਕੱਢ ਦੇ ਕਿ ਮੈਂ ਤੈਨੂੰ ਕਦੀ ਰੱਖਾਂਗੀ ਨਹੀਂ ਆਪਣੇ ਕੋਲ। ਮੇਰੇ ਘਰ 'ਚ ਸਿਰਫ ਤੂੰ ਹੀ ਕੰਮ ਕਰੇਂਗੀ, ਹੋਰ ਕੋਈ ਦੂਸਰੀ ਔਰਤ ਕੰਮ ਨਹੀਂ ਕਰੇਗੀ। ਮੇਰੇ ਲਈ ਜੋ ਤੇਰੀ ਅਹਿਮੀਅਤ ਹੈ ਨਾ, ਉਹ ਕਿਸੇ ਹੋਰ ਲਈ ਨਹੀਂ ਹੈ।
ਮੈਡਮ, ਮੈਨੂੰ ਪੈਸੇ ਨਹੀਂ ਚਾਹੀਦੇ ਕੋਈ।
ਇਹ ਮੈਂ ਤੈਨੂੰ ਦਿੱਤੇ ਆ। ਤੂੰ ਇੱਕ ਮਹੀਨਾ ਆਰਾਮ ਕਰ, ਆਪਣਾ ਦਵਾਈ ਦਾਰੂ ਕਰਾ, ਤੂੰ ਠੀਕ ਹੋ ਤੇ ਇੱਕ ਮਹੀਨੇ ਬਾਅਦ ਤੂੰ ਮੇਰੇ ਕੋਲ ਕੰਮ ਕਰੇਂਗੀ।
ਤੇਰੀ ਜਗ੍ਹਾ ਨਾ ਮੇਰੇ ਦਿਲ 'ਚ ਹੈ, ਮੇਰੇ ਪੈਰਾਂ 'ਚ ਨਹੀਂ ਹੈ।
ਦੁਨੀਆ 'ਚ ਬਹੁਤ ਘੱਟ ਲੋਕ ਹੈਗੇ ਤੁਹਾਡੇ ਵਰਗੇ ਮੈਡਮ, ਨਹੀਂ ਤੇ ਨੌਕਰਾਂ ਨੂੰ ਤੇ ਬਸ ਨਾ ਪਤਾ ਨਹੀਂ ਕੀ ਸਮਝ ਕੇ ਵਰਤਦੇ ਨੇ। ਜੇ ਸਫਾਈ ਹੋ ਗਈ ਤੇ ਚੱਲ ਚੱਪਲ ਤੂੰ ਵੀ ਆਪਣੀ ਬਾਹਰ ਲਾ ਲਾ, ਆਹ ਕੱਪੜੇ ਮੈਲੇ ਧੋ ਲਾ, ਵੱਖਰੇ ਭਾਂਡੇ 'ਚ ਰੋਟੀ ਦੇਣਗੇ। ਬਹੁਤ ਬਦਸਲੂਕੀ ਕਰਦੇ ਨੇ। ਪਰ ਤੁਸੀਂ ਮੈਡਮ ਜੀ, ਜਿੰਨਾ ਪਿਆਰ ਤੁਸੀਂ ਦਿੱਤਾ ਨਾ ਮੈਨੂੰ, ਸ਼ਾਇਦ ਹੀ ਦੁਨੀਆ 'ਚ ਕੋਈ ਤੁਹਾਡੇ ਵਰਗੀ ਹੋਏਗੀ ਮੈਡਮ। ਤੁਸੀਂ ਇਨਸਾਨ ਨੂੰ ਇਨਸਾਨ ਸਮਝਦੇ ਹੋ, ਨਾ ਕਿ ਕਿਸੇ ਵੀ ਕੰਮ ਨੂੰ ਜੱਜ ਲੈ ਕੇ ਇਨਸਾਨ ਦੀ ਤਬਦੀਲੀ ਕਰ ਦਿੰਦੇ ਹੋ। ਸੱਚੀ ਮੈਡਮ ਜੀ, ਤੁਸੀਂ ਬਹੁਤ ਚੰਗੇ ਹੈਗੇ ਹੋ, ਬਹੁਤ ਚੰਗੇ ਹੋ।
ਰੋਣਾ ਨਹੀਂ, ਤੂੰ ਆਪਣਾ ਕੇਅਰ ਕਰ, ਆਪਣਾ ਧਿਆਨ ਰੱਖ। ਤੂੰ ਠੀਕ ਹੋ ਜਾਏਂਗੀ, ਤੂੰ ਵਾਪਸ ਮੇਰੇ ਕੋਲ ਹੀ ਆਏਂਗੀ, ਤੂੰ ਕਿਸੇ ਕੋਲ ਨਹੀਂ ਜਾਏਂਗੀ।
ਹਾਂਜੀ ਮੈਡਮ ਜੀ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਤੇ ਆਹ ਛੋਟੀ ਜੀ ਸਟੋਰੀ ਬਣਾਉਣ ਦਾ ਸਾਡਾ ਮੇਨ ਮੋਟਿਵ ਹੈਗਾ ਆ ਕਿ ਵੇਖੋ, ਹੁਣ ਘਰ 'ਚ ਕੋਈ ਬਿਮਾਰ ਪੈ ਜਾਂਦਾ ਆ ਤੇ ਉਹਦੀ ਵੀ ਤੇ ਦੇਖਭਾਲ ਆਪਾਂ ਕਰਦੇ ਹੀ ਆ। ਉਹਨੂੰ ਘਰ 'ਚੋਂ ਮੈਂਬਰ ਨੂੰ ਚੁੱਕ ਕੇ ਬਾਹਰ ਤੇ ਨਹੀਂ ਮਾਰਿਆ ਜਾਂਦਾ। ਤੇ ਜੇ ਕੋਈ ਮੇਡ ਕਿਸੇ ਦੇ ਘਰ ਕੰਮ ਕਰਨ ਆਉਂਦੀ ਆ ਤੇ ਉਹ 10 ਦਿਨ ਬਿਮਾਰ ਪੈ ਜਾਂਦੀ ਆ, ਤੇ ਆਪਾਂ ਉਹਨੂੰ ਕੀ ਕਹਿੰਦੇ ਆ ਕਿ ਤੂੰ ਆਪਣੇ ਘਰ ਹੀ ਰਹਿ, ਹੁਣ ਸਾਡੇ ਘਰ ਨਾ ਆਈਂ ਕੰਮ ਕਰਨ, ਅਸੀਂ ਹੋਰ ਲਾ ਲਈ ਆ। ਪਰ ਉਸ ਟਾਈਮ ਉਹਨੂੰ ਸਭ ਤੋਂ ਵੱਧ ਤੁਹਾਡੀ ਜ਼ਰੂਰਤ ਹੁੰਦੀ ਆ ਤੇ ਉਹਨਾਂ ਪੈਸਿਆਂ ਦੀ ਜ਼ਰੂਰਤ ਹੁੰਦੀ ਆ ਜਿਹੜੇ ਹਰ ਮਹੀਨੇ ਉਹ ਤੁਹਾਡੇ ਕੋਲੋਂ ਲੈਂਦੀ ਆ।
ਬਿਲਕੁਲ।
ਉਹਦੇ ਨਾਲ ਹੀ ਤਾਂ ਉਹਦਾ ਪਰਿਵਾਰ ਚੱਲਦਾ ਆ। ਇੱਕ ਤੇ ਉਹ ਵਿਚਾਰੀ ਬਿਮਾਰ ਪੈ ਜਾਂਦੀ ਆ, ਉਹਨੂੰ ਦੁੱਖ ਲੱਗਦਾ ਆ ਕਿ ਮੈਂ ਬਿਮਾਰ ਆ, ਮੈਂ ਕੋਈ ਕੰਮ ਵੀ ਨਹੀਂ ਕਰ ਸਕਦੀ। ਦੂਸਰਾ, ਉਹਦੇ ਕੋਲ ਇਲਾਜ ਵਾਸਤੇ ਪੈਸੇ ਵੀ ਨਹੀਂ ਹੁੰਦੇ। ਜੇ ਤੁਹਾਡੇ ਤੇ ਆਸ ਰੱਖ ਕੇ ਚੱਲਦੀ ਆ ਤੇ ਤੁਹਾਡੇ ਕੋਲੋਂ ਵੀ ਉਹਨੂੰ ਉਸ ਮਹੀਨੇ ਕੁਛ ਨਹੀਂ ਮਿਲਦਾ। ਤੁਸੀਂ ਤੇ ਨਵੀਂ ਮੇਡ ਲਾ ਲਈ, ਤੁਹਾਡਾ ਕੰਮ ਤੇ ਸਰ ਗਿਆ, ਤੁਸੀਂ ਤੇ ਉਹਨੂੰ ਪੈਸੇ ਦੇ ਕੇ ਕੰਮ ਕਰਵਾ ਲਿਆ, ਪਰ ਉਹਦੇ ਬਾਰੇ ਸੋਚਿਆ ਜੇ ਕਿ ਉਹਦੇ ਤੇ ਕੀ ਬੀਤਦੀ ਆ? ਇੰਨਾ ਟਾਈਮ ਉਹਨੇ ਤੁਹਾਡੇ ਘਰ 'ਚ ਕੰਮ ਕੀਤਾ ਹੈ, ਕੁਛ ਕਦਰ ਤੇ ਪਾ ਲਓ ਉਹਦੀ।
ਬਿਲਕੁਲ, ਜਦੋਂ ਮੈਡਮ ਜੀ ਪਰਿਵਾਰ 'ਚ ਕੋਈ ਵੀ ਬਿਮਾਰ ਪੈ ਜਾਏ ਨਾ, ਤੇ ਰਿਸ਼ਤੇਦਾਰ ਬਾਅਦ ਚੋਂ ਆਉਣਗੇ, ਡਾਕਟਰ ਬਾਅਦ ਚੋਂ ਆਉਣਗੇ, ਹਰ ਕੋਈ ਬਾਅਦ ਚ ਆਏਗਾ। ਜਿਹੜੀ ਤੁਹਾਡੀ ਮੇਡ ਕੰਮ ਵਾਲੀ ਤੁਹਾਡੀ ਪੱਕੀ ਲੱਗੀ ਹੁੰਦੀ ਨਾ, ਉਹ ਸਭ ਤੋਂ ਪਹਿਲਾਂ ਤੁਹਾਡੇ ਖਿਆਲ ਰੱਖਣ ਲਈ ਪੇਸ਼ ਹੋਈ ਹੁੰਦੀ ਹੈ, ਉਹ ਅੱਗੇ ਹਾਜ਼ਰ ਹੋਈ ਹੁੰਦੀ ਹੈ, ਉਹਨੇ ਤੁਹਾਡੀ ਸਾਰੀ ਦੇਖ ਰੇਖ ਕਰਨੀ ਹੈ। ਤੇ ਜੇ ਉਹਨੂੰ ਕੋਈ ਪਰੇਸ਼ਾਨੀ ਆ ਜਾਏ ਤੇ ਉਹਨੂੰ ਕਹਿ ਦੇਣਗੇ, ਤੂੰ ਨੌਟੰਕੀਆਂ ਕਰਦੀ ਹੈ, ਤੇਰੇ ਬਹਾਨੇ ਨੇ। ਨਾ ਕਰਿਆ ਕਰੋ। ਉਹ ਵਿਚਾਰੀਆਂ ਘੱਟ ਪੜ੍ਹੀਆਂ ਹੁੰਦੀਆਂ ਨੇ, ਮਜਬੂਰੀ ਉਹਨਾਂ ਦੀ ਕਿ ਉਹਨਾਂ ਨੂੰ ਘਰਾਂ ਦਾ ਕੰਮ ਕਰਕੇ ਆਪਣੇ ਟੱਬਰਾਂ ਦਾ ਢਿੱਡ ਭਰਨਾ ਪੈਂਦਾ ਵੈ, ਆਪਣੇ ਬੰਦਿਆਂ ਦਾ ਸਾਥ ਦਿੰਦੀਆਂ ਨੇ, ਆਪਣੇ ਬੱਚਿਆਂ ਵਾਸਤੇ ਕਰਦੀਆਂ ਨੇ। ਸੋ ਉਹਨਾਂ ਨੂੰ ਵੀ ਇਨਸਾਨ ਸਮਝੋ, ਉਹਨਾਂ ਨੂੰ ਵੀ ਆਪਣੇ ਵਰਗਾ ਹੀ ਸਮਝੋ ਕਿ ਉਹ ਵੀ ਮਜਬੂਰ ਹੈਗੀਆਂ ਨੇ। ਤੁਸੀਂ ਵੀ ਤਾਂ ਬਾਹਰ ਦਫ਼ਤਰਾਂ 'ਚ ਜਾਂਦੇ ਹੋ, ਕਿੰਨੇ ਕਿੰਨੇ ਵਧੀਆ ਹੋਰ ਕੰਮ ਕਰਦੇ ਹੋ, ਆਪਣੇ ਮੁਤਾਬਕ ਕਰਦੇ ਹੋ ਨਾ, ਕਿਸੇ ਦੀ ਬਰਾਬਰੀ ਤਾਂ ਤੁਸੀਂ ਨਹੀਂ ਕਰ ਸਕਦੇ। ਤੇ ਉਹਨਾਂ ਵੱਲ ਵੀ ਧਿਆਨ ਦਿਓ, ਉਹ ਵੀ ਇੱਜ਼ਤ ਦੀ, ਰਿਸਪੈਕਟ ਦੀ, ਔਰ ਤੁਹਾਡੇ ਪ੍ਰਤੀ ਜਿਵੇਂ ਤੁਸੀਂ ਵੀ ਉਹਨਾਂ ਦਾ ਖਿਆਲ ਰੱਖੋ, ਉਹਦੀਆਂ ਹੱਕਦਾਰ ਹੈਗੀਆਂ ਨੇ। ਬਸ ਸਾਡਾ ਛੋਟਾ ਜਿਹਾ ਇਹੀ ਮਕਸਦ ਹੈਗਾ ਸੀ।
ਤੇ ਇਹ ਸਟੋਰੀ ਦੇ ਵਿੱਚ ਪੂਜਾ ਦੀਦੀ ਨੇ ਬਹੁਤ ਵਧੀਆ ਕਿਰਦਾਰ ਨਿਭਾਇਆ। ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੇ ਉਹਦੀ ਜਗ੍ਹਾ ਮੈਨੂੰ ਤੇ ਬੁਲਾ ਲਿਆ, ਤੇ ਪਰ ਉਹਦੇ ਵਾਸਤੇ ਬੁਲਾਇਆ, ਵੈਸੇ ਕੰਮ ਲਈ ਨਹੀਂ ਬੁਲਾਇਆ। ਤੇ ਉਹਨੂੰ ਸੈਲਰੀ ਵੀ ਦਿੱਤੀ ਤੇ ਉਹਦੀ ਜਗ੍ਹਾ ਓਨਾ ਟਾਈਮ ਮੇਰੇ ਕੋਲ ਕੰਮ ਕਰਾਇਆ। ਵੈਸੇ ਵੀ ਇਸ ਸਟੋਰੀ ਵਿੱਚ ਮੈਂ ਬਹੁਤ ਬਦਤਮੀਜ਼ ਆ, ਮੈਨੂੰ ਪੱਕੀ ਰੱਖ ਨਹੀਂ ਸਕਦੇ। ਤੇ ਮੈਂ ਥੋੜੇ ਥੋੜੇ ਟਾਈਮ ਵਾਸਤੇ ਹੀ ਆਈ ਇੰਨਾ
ਪਰ ਇਹ ਰੀਅਲ ਲਾਈਫ 'ਚ ਇਦਾਂ ਦੇ ਨਹੀਂ ਆ, ਰੀਅਲ ਲਾਈਫ 'ਚ ਤਾਂ ਆਪੋਜ਼ਿਟ ਹੈ।
ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ। ਅਗਰ ਮੈਂ ਕਹਿੰਦੀ ਕੋਈ ਫਰੈਂਡ ਕਿਸੇ ਦੀ ਕੋਈ ਹੈ ਨਾ, ਤੇ ਸ਼ੰਮੀ ਵਰਗੀ ਹੋਣੀ ਚਾਹੀਦੀ ਹੈ। ਮਨ ਸਾਫ਼ ਹੈ, ਜੋ ਵੀ ਹੈ ਦਿਲ 'ਚ ਨਹੀਂ ਰੱਖੇਗੀ। ਮੂੰਹ ਫੱਟ ਕਹਿੰਦੇ ਨਾ, ਮੂੰਹ ਫੱਟ ਹੀ ਹੈ। ਉਹਨੇ ਸਾਫ਼ ਕਹਿ ਦੇਣਾ। ਇਹ ਕਿ ਨਹੀਂ ਪਿੱਠ ਪਿੱਛੇ ਉਹਨੂੰ ਕਹੋ, ਉਹਨੂੰ ਕਹੋ। ਉਹਨੇ ਤੁਹਾਡੀ ਗੱਲ ਤੁਹਾਨੂੰ ਹੀ ਕਰ ਦੇਣੀ, ਇਹਨੂੰ ਨਹੀਂ ਕਰੇਗੀ ਜਾਂ ਉਹਨੂੰ ਨਹੀਂ ਕਰੇਗੀ। ਸੋ ਇਹ ਜਿਹੇ ਇਨਸਾਨ ਚੰਗੇ ਹੁੰਦੇ ਨੇ।
ਜੋ ਹੈਗਾ ਹਾਂ, ਮੂੰਹ ਤੇ ਬੋਲ ਦੇਣਾ। ਜਦ ਬੋਲਦੇ ਆ ਉਦੋਂ ਮਨ 'ਚ ਕੁਛ ਨਹੀਂ ਆ, ਤੇ ਜੇ ਕਿਸੇ ਤੇ ਗੁੱਸਾ ਹੈ ਉਹਨੂੰ ਬੁਲਾਉਣਾ ਹੀ ਨਹੀਂ। ਬਸ ਦੋ ਹੀ ਗੱਲਾਂ।
ਠੀਕ ਹੈ ਜੀ।
ਤੀਜੀ ਗੱਲ ਹੀ ਕੋਈ ਨਹੀਂ।
ਮਿਲ ਕੇ ਰਵੋ, ਜੁਲ ਕੇ ਰਵੋ, ਖੁਸ਼ ਰਵੋ।
ਤੇ ਆਪਾਂ ਤੁਹਾਡੇ ਵਾਸਤੇ ਛੋਟੀਆਂ ਛੋਟੀਆਂ ਸਟੋਰੀਆਂ ਬਣਾਉਂਦੇ ਰਹੀਏ।
ਬਣਾਉਂਦੇ ਰਹੀਏ। ਤੇ ਸ਼ੰਮੀ ਢਿੱਲੋਂ ਤੇ ਨਵ ਸ਼ੰਮੀ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਉਸ 'ਚ ਬਹੁਤ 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 ਵਧੀਆ ਵੀਡੀਓ ਆਉਂਦੀਆਂ। ਨਵ ਸ਼ੰਮੀ 'ਚ ਤੇ ਨਵੀਂ ਅਸੀਂ ਸ਼ੁਰੂ ਕੀਤੀ ਹੋਈ ਹੈ, ਨਨਾਣ ਘਰ ਜਾਵੇ।
ਹਾਂ, ਨਹੀਂ, ਧੀ ਪੇਕੇ ਆਵੇ ਪਰ ਨੌ ਪੇਕੇ ਨਾ ਜਾਵੇ।
ਹਾਂਜੀ, ਪਲੀਜ਼ ਦੇਖਣਾ, ਉਹਦਾ ਅੱਜ ਦੂਸਰਾ ਐਪੀਸੋਡ ਪੈ ਗਿਆ, ਸੋ ਬਹੁਤ ਹੀ ਇੰਟਰਸਟਿੰਗ ਹੈਗੀ ਜੇ।
ਨਵ ਸ਼ੰਮੀ ਚੈਨਲ ਔਰ ਸ਼ੰਮੀ ਢਿੱਲੋਂ ਚੈਨਲ।
ਹਾਂਜੀ, ਓਕੇ ਜੀ, ਸਤਿ ਸ਼੍ਰੀ Akal.
Thank you so much ਸਾਰਿਆਂ ਦਾ ਇੰਨਾ ਪਿਆਰ ਦੇਣ ਲਈ।